ਥਾਈਲੈਂਡ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਕ ਵਿਅਕਤੀ ਪੂਰੇ 10 ਸਾਲਾਂ ਤੱਕ ਦਫ਼ਤਰ ਦੀ ਥਾਂ ਜਾਂਦਾ ਰਿਹਾ ਨਾਈਟ ਕਲੱਬ ਤੇ ਮੁਫਤ ਹੀ ਖਾਂਦਾ ਰਿਹਾ ਤਨਖਾਹ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਜਦੋਂ ਅਸੀਂ ਜਵਾਨ ਹੁੰਨੇ ਹਾਂ, ਅਸੀਂ ਜਲਦੀ ਵੱਡੇ ਹੋਣ ਅਤੇ ਇੰਡੀਪੈਂਡੈਂਟ ਬਣਨ ਬਾਰੇ ਸੋਚਦੇ ਹਾਂ। ਅਸੀਂ ਸੋਚਦੇ ਹਾਂ ਕਿ ਵੱਡੇ ਹੋ ਕੇ ਅਸੀਂ ਖੁੱਲ੍ਹ ਕੇ ਜੀਵਨ ਬਿਤਾਵਾਂਗੇ, ਸਾਨੂੰ ਕਿਸੇ ਦੀ ਕੋਈ ਰੋਕ ਟੋਕ ਨਹੀਂ ਹੋਵੇਗੀ, ਪਰ ਅਜਿਹਾ ਨਹੀਂ ਹੁੰਦਾ। ਨੌਕਰੀ ਜੁਆਇਨ ਕਰਨ ਤੋਂ ਬਾਅਦ ਤੁਹਾਨੂੰ ਛੁੱਟੀ ਲੈਣ ਤੋਂ ਪਹਿਲਾਂ ਵੀ ਪੂਰੀ ਯੋਜਨਾ ਬਣਾਉਣੀ ਪੈਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਵਿਅਕਤੀ ਬਾਰੇ ਦੱਸਾਂਗੇ ਜੋ ਆਪਣੇ 10 ਸਾਲਾਂ ਦੀ ਸਰਵਿਸ ਦੇ ਵਿੱਚ ਸ਼ਾਇਦ ਹੀ ਕਦੇ ਦਫ਼ਤਰ ਗਿਆ ਹੋਵੇ। ਜਿਸ ਵਿਅਕਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਬਾਰੇ ਜਾਣ ਕੇ ਕਈਆਂ ਨੂੰ ਉਸ ਤੋਂ ਜਲਨ ਵੀ ਹੋ ਸਕਦੀ ਹੈ। ਥਾਈਲੈਂਡ ਦੇ ਵਿੱਚ ਇੱਕ ਸਰਕਾਰੀ ਕਰਮਚਾਰੀ ਹਰ ਰਾਤ ਨਾਈਟ ਕਲੱਬਾਂ ਦੇ ਵਿੱਚ ਜਾਂਦਾ ਸੀ ਅਤੇ ਉਹ 10 ਸਾਲ ਤੱਕ ਦਫ਼ਤਰ ਹੀ ਨਹੀਂ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਨਾਲ ਉਸ ਦੀ ਤਨਖਾਹ ਜਾਂ ਫਿਰ ਬੋਨਸ ਤੇ ਕਦੇ ਕੋਈ ਕਟੌਤੀ ਨਹੀਂ ਹੋਈ, ਕਦੇ ਕੋਈ ਫਰਕ ਨਹੀਂ ਪਿਆ। ਥਾਈਲੈਂਡ ਦਾ ਇੱਕ ਵਿਅਕਤੀ ਸਰਕਾਰੀ ਨੌਕਰੀ ਕਰ ਰਿਹਾ ਸੀ, ਪਰ ਉਸ ਨੂੰ ਆਪਣੇ ਕੰਮ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਹੀ ਕਾਰਨ ਹੈ ਕਿ ਉਹ ਪਿਛਲੇ 10 ਸਾਲ ਤੋਂ ਦਫ਼ਤਰ ਦੀ ਬਜਾਏ ਹਰ ਰਾਤ ਨਾਈਟ ਕਲੱਬਾਂ ਦੇ ਵਿੱਚ ਜਾਂਦਾ ਰਿਹਾ। ਉਹ ਗਾਉਣ ਦਾ ਸ਼ੌਕੀਨ ਸੀ ਅਤੇ ਨਾਈਟ ਕਲੱਬਾਂ ਦੇ ਵਿੱਚ ਗਾਉਂਦਾ ਸੀ। ਸਾਰੀ ਰਾਤ ਜਾਗ ਕੇ ਉਹ ਥੱਕ ਜਾਂਦਾ ਸੀ। ਥਕਾਵਟ ਕਾਰਨ ਉਹ ਵਿਅਕਤੀ ਦਿਨ ਵੇਲੇ ਦਫ਼ਤਰ ਨਹੀਂ ਜਾਂਦਾ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਿਕ ਵਿਅਕਤੀ ਦੀ ਨੌਕਰੀ ਮਿਟੀਗੇਸ਼ਨ ਵਿਭਾਗ ਦੇ ਵਿੱਚ ਸੀ। ਰਿਪੋਰਟ ਮੁਤਾਬਿਕ ਇਸ ਸਭ ਦੇ ਬਾਵਜੂਦ ਉਸ ਨੂੰ ਨਾ ਤਾਂ ਨੌਕਰੀ ਤੋਂ ਕੱਢਿਆ ਗਿਆ ਅਤੇ ਨਾ ਹੀ ਕੋਈ ਸਜ਼ਾ ਦਿੱਤੀ ਗਈ। ਤਨਖਾਹ ਦੇ ਨਾਲ-ਨਾਲ ਬੋਨਸ ਵੀ ਮਿਲਿਆ। ਇਹ ਮਾਮਲਾ ਫੇਸਬੁੱਕ ਤੇ ਵਾਚਡੌਗ ਨਾਂ ਦੇ ਪੇਜ ਤੋਂ ਸਾਹਮਣੇ ਆਇਆ ਹੈ। ਫਿਲਹਾਲ ਸਥਾਨਕ ਪ੍ਰਸ਼ਾਸਨ ਵੱਲੋਂ ਇਹ ਪੋਸਟ ਸਪਸ਼ਟ ਨਹੀਂ ਕੀਤੀ ਗਈ ਹੈ ਕਿ ਇਸ ਤੇ ਕੀ ਕਾਰਵਾਈ ਕੀਤੀ ਜਾਵੇਗੀ। ਥਾਈਲੈਂਡ ਦੇ ਕਾਨੂੰਨ ਮੁਤਾਬਿਕ ਭ੍ਰਸ਼ਟਾਚਾਰ ਦੀ ਸਜ਼ਾ 10 ਸਾਲ ਦੀ ਕੈਦ ਅਤੇ 5000 ਤੋਂ 50,000 ਰੁਪਏ ਤੱਕ ਦਾ ਜੁਰਮਾਨਾ ਹੈ।